ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਸ਼ਾਮ ਨੂੰ ਸ਼ਹਿਰ ਤੋਂ ਵਾਪਸ ਆ ਰਹੇ ਸੀ, ਮੀਂਹ ਪਿਆ ਹੋਇਆ ਸੀ, ਲਗਭਗ 7 ਕੁ ਵਜੇ ਹੋਏ ਨੇ ਤੇ ਵਧੀਆ ਸੀ ਮਾਹੌਲ। ਮੈਂ ਕਿਹਾ ਸਾਂਝ ਪਾਈਏ ਤੁਹਾਡੇ ਨਾਲ ਬਣਾ ਕੇ ਕੋਈ ਵੀਡੀਓ। ਤੇ ਇਹ ਮਾਹੌਲ ਆ ਜੀ ਇੱਥੋਂ ਦਾ, ਓਹਾਇਓ ਅਮਰੀਕਾ। ਚਾਰੇ ਪਾਸੇ ਐ ਖੁੱਲ੍ਹੇ ਖੇਤ ਸੋਇਆਬੀਨ ਦੇ, ਮੱਕੀ ਦੇ। ਬਸ ਦੋ ਤਿੰਨ ਫਸਲਾਂ ਹੀ ਹੁੰਦੀਆਂ ਨੇ, ਸੋਇਆਬੀਨ, ਮੱਕੀ, ਕਣਕ। ਕਣਕ ਜੁਲਾਈ 'ਚ ਵੱਢ ਲੈਂਦੇ ਆ, 7ਵੇਂ ਮਹੀਨੇ 'ਚ, ਤੇ ਮੱਕੀ ਫਿਰ ਲੇਟ ਵੱਢੀ ਜਾਂਦੀ ਆ ਤੇ ਸੋਇਆਬੀਨ। ਐਂ ਖੇਤਾਂ 'ਚ ਘਰ ਨੇ ਦੂਰ ਦੂਰ, ਖੁੱਲ੍ਹੀਆਂ ਡੁੱਲੀਆਂ ਸੜਕਾਂ। ਸੜਕਾਂ ਲਗਭਗ ਸਾਰੀਆਂ ਰੋਡੀਆਂ ਨੇ, ਬਹੁਤੇ ਕੋਈ ਦਰਖਤ ਨਹੀਂ ਹੈਗੇ ਸੜਕਾਂ 'ਤੇ। ਤੇ ਦਰਖਤ ਹੈਗੇ ਨੇ ਖੇਤਾਂ 'ਚ। ਖੇਤਾਂ 'ਚ ਵੀ ਐ ਨਹੀਂ ਹੈਗਾ ਕਿ ਦਰਖਤ ਬਹੁਤੇ, 100-100 ਕਿੱਲੇ ਦੇ ਟੱਕ 'ਚ ਵੀ ਕੋਈ ਦਰਖਤ ਨਹੀਂ, 200-200 ਕਿੱਲੇ ਦੇ ਟੱਕ 'ਚ ਵੀ ਕੋਈ ਦਰਖਤ ਨਹੀਂ। ਪਰ ਜਿਹੜੇ ਗੌਰਮੈਂਟ ਵੱਲੋਂ ਰਿਜ਼ਰਵ ਕੀਤੀ ਹੋਈ ਜ਼ਮੀਨ ਆ, ਉੱਥੇ ਹੀ ਲੱਗੇ ਹੋਏ ਨੇ। ਯਾਨੀ ਕਿ ਹਰ ਕਿਸੇ ਨੂੰ ਜੰਗਲ ਲਾਉਣਾ ਪੈਂਦਾ 10%। ਜੇ ਕਿਸੇ ਕੋਲੇ 100 ਕਿੱਲਾ ਤਾਂ ਉਹਨੇ 10 ਕਿੱਲੇ ਜੰਗਲ ਲਾਉਣਾ ਹੀ ਲਾਉਣਾ, ਉਹਨੂੰ ਉਹ ਜੰਗਲ ਲਾਉਣਾ ਹੀ ਪੈਣਾ। ਭਾਵੇਂ ਉਹ ਆਪਦੇ ਖੇਤ ਦੇ ਕਿਸੇ ਵੀ ਕੋਨੇ 'ਚ ਜੰਗਲ ਲਾਵੇ, ਉਹਨੂੰ ਲਾਉਣਾ ਪਊਗਾ। ਇਹ ਗੱਲਬਾਤ ਆ ਇੱਥੋਂ ਦੀ, ਤੇ ਸ਼ੇਅਰ ਕਰ ਦਿਆ ਕਰੋ। ਵਧੀਆ ਦਿਨ ਖੜ੍ਹਾ 7 ਵਜੇ, ਇੱਥੇ ਦਿਨ ਥੋੜ੍ਹਾ ਜਿਹਾ ਲੇਟ ਛਿਪਦਾ, ਇੰਡੀਆ ਨਾਲੋਂ 1.5-2 ਘੰਟੇ ਦਿਨ ਵੱਡਾ ਹੁੰਦਾ ਇੱਥੇ। ਇਸ ਤਰ੍ਹਾਂ ਲੱਕੜ ਦੇ ਖੰਭੇ ਨੇ ਤੇ ਜਿਹੜਾ ਪੇਂਡੂ ਖੇਤਰ ਆ ਉੱਥੇ ਤਾਂ ਖੰਭਿਆਂ ਰਾਹੀਂ ਆਉਂਦੀ ਆ ਲਾਈਟ। ਜਿਹੜਾ ਖੇਤਰ ਹੈਗਾ ਮਤਲਬ ਸ਼ਹਿਰੀ ਏਰੀਆ, ਉੱਥੇ ਅੰਡਰਗਰਾਊਂਡ ਆ, ਸ਼ਹਿਰਾਂ ਦੇ ਵਿੱਚ ਨਹੀਂ ਖੰਭੇ ਹੈਗੇ। ਐਨ ਪੂਰਾ ਵਧੀਆ ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਆ। ਮੌਸਮ ਵੀ ਪੂਰਾ ਵਧੀਆ ਫਿਲਹਾਲ ਤਾਂ, ਨਾ ਹੀ ਠੰਡ ਆ ਨਾ ਹੀ ਗਰਮੀ ਆ। ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿੰਨਾ ਕੁ ਠੰਡਾ ਮੌਸਮ ਹੁੰਦਾ। ਵੈਸੇ ਕਹਿੰਦੇ ਨੇ ਵੀ ਇੱਥੇ ਕਾਫੀ ਠੰਡ ਹੁੰਦੀ ਆ। ਅਮਰੀਕਾ ਦੇ ਠੰਡੇ ਏਰੀਏ ਨੇ ਜਿਹੜੇ, ਉਹਨਾਂ 'ਚ ਆਉਂਦਾ ਓਹਾਇਓ। ਤੇ ਬਾਕੀ ਦੇਖਦੇ ਹਾਂ ਫਿਰ, ਤੁਹਾਡੇ ਨਾਲ ਹਰ ਇੱਕ ਗੱਲ ਦੀ ਸਾਂਝ ਪਾਉਂਦੇ ਰਹਾਂਗੇ। ਤੇ ਮਾਹੌਲ ਦੇਖੋ ਤੁਸੀਂ ਕਿੰਨਾ ਵਧੀਆ, ਆਲਾ ਦੁਆਲਾ ਕਿੰਨਾ ਸਾਫ਼ ਆ, ਦਰਖਤ ਨੇ, ਹਰੇਵਾਈ ਆ, ਕੁਦਰਤ ਆ ਉਵੇਂ ਹੀ। ਕੁਦਰਤ ਨਾਲ ਇਹਨਾਂ ਨੇ ਕੋਈ ਬਹੁਤੀ ਛੇੜਛਾੜ ਨਹੀਂ ਕੀਤੀ। ਉੱਚੀਆਂ ਨੀਵੀਆਂ ਸੜਕਾਂ, ਉੱਚੇ ਨੀਵੇਂ ਖੇਤ, ਪਾਣੀ ਵੀ ਕੁਦਰਤ ਲਾਉਂਦੀ ਆ, ਮੀਂਹ ਪੈਣ ਨਾਲ ਹੀ ਫਸਲਾਂ ਹੁੰਦੀਆਂ ਨੇ। ਅਤੇ ਜੇ ਕਿਸੇ ਦਾ ਕੋਈ ਪਾਣੀ ਲਾਉਣ ਦਾ ਪ੍ਰਬੰਧ ਕੀਤਾ ਹੋਇਆ, ਸਪ੍ਰਿੰਕਲਰ ਯਾਨੀ ਕਿ ਫੁਹਾਰਾ ਸਿਸਟਮ, ਉਹਦੇ ਰਾਹੀਂ ਪਾਣੀ ਲਾਉਂਦੇ ਆ। ਅਤੇ ਜੇ ਕੋਈ ਬਾਗ ਬਗੀਚੇ ਨੂੰ ਪਾਣੀ ਲਾਉਣਾ, ਉਹ ਲਾਉਂਦੇ ਆ ਡਰਿਪ ਇਰੀਗੇਸ਼ਨ, ਯਾਨੀ ਤੁਪਕਾ ਪ੍ਰਣਾਲੀ ਨਾਲ ਪਾਣੀ ਲਾਉਂਦੇ ਆ ਅਤੇ ਜ਼ਿਆਦਾ ਪਾਣੀ ਨਹੀਂ ਖਰਾਬ ਕਰਦੇ। ਆਹ ਜਿਹੜਾ ਖਾਲੀ ਖੇਤ ਆ, ਇਹ ਕਣਕ ਵਾਲਾ, ਜਿਹੜੀ ਕਣਕ ਵੱਢੀ ਗਈ ਆ ਇੱਥੋਂ। ਅਤੇ ਹਰ ਸਾਲ ਬਦਲਵੀਂ ਫਸਲ ਬੀਜ ਦਿੰਦੇ ਨੇ। ਕਣਕ ਦੀ ਥਾਂ 'ਤੇ ਮੱਕੀ ਬੀਜਣੀ ਆ ਅਤੇ ਮੱਕੀ ਵਾਲੀ ਥਾਂ ਦੇ ਵਿੱਚ ਸੋਇਆਬੀਨ, ਇਸ ਤਰ੍ਹਾਂ ਬਦਲ ਕੇ ਬੀਜਦੇ ਆ ਤਾਂ ਕਿ ਬਿਮਾਰੀਆਂ ਘੱਟ ਪੈਣ। ਇੱਕੋ ਹੀ ਫਸਲ ਨਹੀਂ ਬੀਜਦੇ ਹੈਗੇ ਉਸੇ ਖੇਤ 'ਚ। ਐਨ ਪੂਰਾ ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਆ। ਕਈ ਵਾਰੀ ਤਾਂ ਐਂ ਲੱਗਦਾ ਵੀ ਜਿਵੇਂ ਪੰਜਾਬ 'ਚ ਹੀ ਆ। ਕਦੇ ਪੰਜਾਬ ਵੀ ਐਵੇਂ ਹੀ ਹੁੰਦਾ ਸੀਗਾ, ਉੱਚਾ ਨੀਵਾਂ, ਅਤੇ ਆਪਣੇ ਵੀ ਖੁੱਲ੍ਹੇ ਡੁੱਲ੍ਹੇ ਘਰ ਹੁੰਦੇ ਸੀ, ਕਿਤੇ ਕੋਈ ਸਮਾਨ ਪਿਆ ਹੁੰਦਾ ਸੀ, ਕਿਤੇ ਕੋਈ। ਪਰ ਤੁਹਾਨੂੰ ਪਤਾ ਫਿਰ ਜਦੋਂ ਬਹੁਤੇ ਸਿਆਣੇ ਹੋ ਜਾਈਏ ਨਾ ਆਪਾਂ, ਫਿਰ ਜ਼ਿੰਦਗੀ ਜਿਉਣ ਦੀਆਂ ਜਿਹੜੀਆਂ ਚੀਜ਼ਾਂ ਉਹ ਛੱਡ ਦਿੰਦੇ ਹਾਂ ਅਤੇ ਫਿਰ ਕੈਲਕੂਲੇਟਰ ਚੱਕ ਲੈਂਦੇ ਹਾਂ, ਹਰੇਕ ਚੀਜ਼ ਦਾ ਹਿਸਾਬ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਪਰ ਗੋਰੇ ਨਹੀਂ ਇੰਨਾ ਹਿਸਾਬ ਲਾਉਂਦੇ। ਬਿਜ਼ਨਸਮੈਨ ਤਾਂ ਹਰ ਇੱਕ ਚੀਜ਼ ਦਾ ਹਿਸਾਬ ਲਾਉਂਦੇ ਆ, ਪਰ ਜਿਹੜੇ ਆਮ ਬੰਦੇ ਨੇ, ਜਿਵੇਂ ਆਪਾਂ ਕਹਿ ਦਈਏ ਕਿ ਜ਼ਿੰਦਗੀ ਜਿਉਣ ਦਾ ਮਸਲਾ ਜਿੱਥੇ, ਉੱਥੇ ਨਹੀਂ ਬਹੁਤਾ ਹਿਸਾਬ ਲਾਉਂਦੇ। ਆਹ ਡੈਮ ਬਣਾਇਆ ਹੋਇਆ ਜੀ ਇਹਨਾਂ ਦਾ, ਪਾਣੀ ਸਟੋਰ ਕਰਦੇ ਆ ਇੱਥੇ। ਜਦੋਂ ਜ਼ਿੰਦਗੀ ਜਿਉਣ ਦਾ ਮਸਲਾ ਆਵੇ, ਉਦੋਂ ਨਹੀਂ ਬਹੁਤਾ ਕੈਲਕੂਲੇਟ ਕਰਦੇ। ਆਪਾਂ ਤਾਂ ਹਰ ਚੀਜ਼ ਨੂੰ ਕੈਲਕੂਲੇਟ ਕਰਦੇ ਹਾਂ। ਕੈਲਕੂਲੇਸ਼ਨ ਨੇ ਤਾਂ ਆਪਣੇ ਘਰਾਂ 'ਚੋਂ ਮੱਝਾਂ ਗਾਇਬ ਕਰਤੀਆਂ, ਮਤਲਬ ਯਾਨੀ ਕਿ ਆਪਾਂ ਨੂੰ ਜ਼ਿੰਦਗੀ ਜਿਉਣੋਂ ਹਟਾ ਤਾ। ਹਰ ਚੀਜ਼ ਆਪਾਂ ਕੈਲਕੂਲੇਸ਼ਨ ਕਰਕੇ ਜਿਉਣੀ ਸ਼ੁਰੂ ਕਰਤੀ, ਪਰ ਇਹ ਨਹੀਂ ਬਹੁਤੀ ਕੈਲਕੂਲੇਸ਼ਨ ਕਰਦੇ। ਆਹ ਡੈਮ ਬਣਿਆ ਹੋਇਆ ਜੀ, ਉੱਧਰੋਂ ਉਹ ਨਦੀ ਆਉਂਦੀ ਆ, ਡੈਮ 'ਚੋਂ ਪਾਣੀ ਛੱਡਦੇ ਆ। ਪਰ ਇਸ ਸਾਲ ਇੱਥੇ ਵੀ ਮੀਂਹ ਬਹੁਤ ਘੱਟ ਪਏ ਨੇ। ਘੱਟ ਮੀਂਹ ਪੈਣ ਕਰਕੇ ਇਹ ਪਾਣੀ ਇੱਥੇ ਬਹੁਤ ਘੱਟ ਆ। ਨਹੀਂ ਇਹ ਜਿਹੜੀ ਕਹਿੰਦੇ ਨਦੀ ਆ ਜਿਹੜੀ, ਇਹ ਫੁੱਲ ਹੁੰਦੀ ਆ। ਇਹ ਜਿਹੜੀ ਨਹਿਰ ਆ ਬਿਲਕੁਲ ਫੁੱਲ ਹੁੰਦੀ ਆ ਆਹ ਦਿਨਾਂ ਦੇ ਵਿੱਚ, ਪਰ ਇਸ ਵਾਰੀ ਘੱਟ ਆ।
ਤੇ ਹੋਰ ਗੱਲਾਂ ਬਾਤਾਂ ਸ਼ੇਅਰ ਕਰ ਦਿਆ ਕਰੋ, ਤੁਹਾਡੇ ਨਾਲ ਤਜਰਬੇ ਵੀ ਸਾਂਝੇ ਕਰਾਂਗੇ। ਕਿਵੇਂ ਵੀਜ਼ਾ ਮਿਲਿਆ, ਕਿੰਨਾ ਇੰਤਜ਼ਾਰ ਕਰਨਾ ਪਿਆ, ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਜਰਬੇ 'ਚੋਂ ਕੁਛ ਤੁਹਾਨੂੰ ਵੀ ਸਿੱਖਣ ਨੂੰ ਮਿਲੂਗਾ, ਕਿਉਂਕਿ ਮੇਰਾ ਤਾਂ ਤਜਰਬਾ ਹੋਇਆ, ਕਈ ਸਾਲਾਂ 'ਚ ਹੋਇਆ, ਹੈ ਨਾ, ਤੇ ਤੁਹਾਨੂੰ ਸਿੱਖਣ ਨੂੰ ਮਿਲੂਗਾ। ਆਹ ਆ ਗਈਆਂ ਜੀ ਇਹਨਾਂ ਦੀਆਂ ਕਬਰਾਂ। ਇਹ ਦੋ ਤਰ੍ਹਾਂ ਦੇ ਨੇ ਗੋਰੇ, ਕੁਛ ਤਾਂ ਦਫਨਾਉਂਦੇ ਨੇ, ਇੱਕ ਸੰਸਕਾਰ ਕਰਦੇ ਨੇ। ਸੋ ਇੱਦਾਂ ਦਾ ਮਾਹੌਲ ਆ ਜੀ ਇੱਥੋਂ ਦਾ। ਗੱਲਬਾਤ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ। ਧੰਨਵਾਦ।